ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਆ ਜੀ, ਇੱਕ ਗੱਭਣ, ਇੱਕ ਤੋਕੜ ਗੱਭਣ ਤੇ ਇੱਕ ਸੂਇਆ ਸਵਾਇਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਵਿੰਦਰ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
80540 02506।
ਠੀਕ ਹੈ ਵੀਰੇ, ਤਿੰਨ ਨਗ ਆ ਜੀ।
ਹਾਂਜੀ, ਤਿੰਨ ਨਗ ਆ ਜੀ।
ਕਿੱਧਰੋਂ ਸ਼ੁਰੂ ਕਰਗੇ ਜੀ?
ਇੱਧਰ ਹੀ ਕਰ ਲਓ ਗੱਭਣ ਬਾਈ।
ਗੱਭਣ ਵੈੜ ਤੋਂ। ਸੂਆ ਕਿੰਨਵਾਂ ਜੀ?
ਹਾਂਜੀ, ਇਹਦਾ ਬਾਈ ਪਹਿਲਾ ਸੂਆ।
ਦੰਦੋ ਜੀ?
ਦੰਦੋਂ ਤਾਂ ਜਵਾਨ ਹੀ ਆ ਬਾਈ।
ਠੀਕ ਆ, ਕਿੰਨਾ ਸਮਾਂ ਲੈਂਦੀ ਹੈ ਜੀ?
ਇਹ ਬਸ 2 ਤੋਂ 4 ਦਿਨ ਲਊਗੀ ਵੱਧ ਤੋਂ ਵੱਧ।
ਤਿਆਰ ਮੰਨ ਕੇ ਹੀ ਆਵੇ।
ਗੱਭਣ ਤਿਆਰ ਆ, ਹਾਜ਼ਰ ਜਮਾਂ।
ਠੀਕ ਆ, ਥਣਾਂ ਦੀ ਓਕੇ ਆ ਬਿਲਕੁਲ?
ਜਮਾਂ ਓਕੇ ਆ, ਸੀਲ ਸਾਊ ਬਹੁਤ ਆ।
ਕਿੰਨਾ ਪਿਆਜੂ ਕਰਮ ਵਾਲੀ?
ਦੁੱਧ ਪਿਆਉਣਾ ਚਾਹੀਦਾ ਬਾਈ 14 ਤੋਂ 15 ਲੀਟਰ। ਜਿਹੜਾ ਥਾਣਾ ਥੱਲੋਂ ਥਣ ਲੱਗਾ, ਬਹੁਤ ਚੰਗਾ ਲੱਗਿਆ।
ਮੋਟਾ ਥਣ ਲੱਗਿਆ ਵਾ, ਚੰਗਾ ਲੱਗਿਆ ਵਾ, ਸਹੀ ਗੱਲ ਆ।
ਹਾਂ,
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਵੀਰੇ ਪੂਰਾ ਚੰਗਾ, ਹਾਈਟ ਦੀ ਨਾਰਮਲ ਆ, ਹਵਾਨਾ ਬੜਾ ਸੋਹਣਾ ਤਿਆਰ ਕੀਤਾ ਹੋਇਆ।
ਪੂਰਾ ਪ੍ਰਿੰਟ ਰੰਗ। ਹਾਂ
ਆਪਦੇ ਵੈਦ ਨਾਲੋਂ ਹਨਾ ਬਈ ਵੱਡਾ ਹਵਾਨਾ ਲਈ ਫਿਰਦੀ ਕਰਮ ਵਾਲੀ।
ਹਾਂ, ਆਪਦੇ ਨਾਲੋਂ ਚੰਗੀ ਆ ਥੱਲੋਂ ਭਾਂਡਾ ਖੁੱਲਾ ਏ, ਦੁੱਧ ਪਿਆਊ ਪੂਰਾ 15 ਲੀਟਰ ਪੋਲੇ ਹੱਥ ਨਾਲ।
ਹਾਂ, ਆਪਦੇ ਨਾਲੋਂ। ਸਹੀ ਗੱਲ ਹੈ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕੁਆਲਿਟੀ ਦੇ ਪੱਖ ਤੋਂ।
ਹਾਂ, 70,000 ਵਾਲੀ ਨੂੰ ਮਾਤ ਪਾਉਂਦੀ ਆ।
ਇਹਦਾ ਫਿਰ ਆਪਾਂ ਤਾਂ ਵੱਛੀ ਵਾਲੇ ਮੁੱਲ 'ਚ ਹੀ ਦੇ ਦੇਣੀ ਆ ਹੈ।
ਹਾਂ, ਵੱਛੀਆਂ ਵਾਲੇ ਜੀ।
ਪਹਿਲਾਂ ਦੱਸ ਦਿੰਨੇ ਆ ਬਾਈ, ਹਾਈਟ ਨਾਰਮਲ ਜੀ ਮੰਨ ਕੇ ਆਇਓ, ਬਾਅਦ ਚ ਇੱਥੇ ਆ ਕੇ ਕੋਈ ਵੀਰ ਕਵੇ।
ਹਾਂ, ਕੱਲ ਨੂੰ ਕਵੇ ਛੋਟੀ ਆ ਵੱਡੀ ਆ।
ਬਾਕੀ ਹਾਂ, ਜਿਹੜਾ ਹਵਾਨਾ ਵੀਰੇ ਪੂਰਾ ਟੌਪ ਦਾ ਲਈ ਫਿਰਦੀ ਆ, ਮੁੱਠੀ ਵਾਲਾ ਥਣ, ਕੱਟ ਵਾਲਾ ਹਵਾਨਾ, ਕੱਲਾ ਕੱਲਾ ਨਿਖੜਵਾ ਤੇ ਪੂੜ ਛਾਂ ਕੇ ਤੇ ਭੂਰਾ ਵੀ ਨਹੀਂ।
ਥਣ ਬਹੁਤ ਚੰਗਾ ਜੀ। ਹਾਂਜੀ, ਪੂਰਾ ਨੀ।
ਬਾਕੀ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਹੋ।
ਸਾਫ ਸੁਥਰੀ ਬਥੇਰੀ ਆ, ਠੰਡੀ ਸੀਲ ਸਾਊ ਬਥੇਰੀ ਆ।
ਠੀਕ ਆ, ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ।
ਭਲਾ ਜਵਾਕ ਚੋਈ ਜਾਣ ਯਾਰ, ਕੋਈ ਚੱਕਰ ਹੀ ਨਹੀਂ।
ਠੀਕ ਆ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸੀ, ਯੈਸ ਤੇ ਨੋ।
ਲੈਣ ਵਾਲੇ ਦੱਸੇ ਜੈਸ ਨੋ ਵਾਲੇ
ਯੈਸ ਨੋ ਹੀ ਬਾਈ।
ਬਾਈ ਯਾਰ, ਜੈਸ ਨੋ ਕਰ ਦਿੰਦੇ ਆ 47,500 ਦੀ। ਮੁੱਲ ਕਰਾ ਲੇ 50, ਕੋਈ 52 ਕਰਾ ਲੇ।
ਠੀਕ ਆ ਜੀ। ਤੋਕੜਾਂ ਮਿਲਦੀਆਂ ਇੰਨੇ ਚ ਤਾਂ।
ਤੋਕੜਾਂ ਮਿਲਦੀਆਂ ਨੇ ਜੀ।
ਕਿੰਨੇ ਦੀ ਦੇ ਦੇਣੀ ਐ ਐਂਡ?
47,500 ਦੀ ਦੇਣੀ ਆ। ਕੋਈ ਬਾਈ ਮੇਰਾ 47 ਵਾਲਾ ਵੀ ਨਾ ਫੋਨ ਲਾਵੇ, ਹੋਰ ਦੱਸ।
ਲੈਣਾ ਹੀ ਆ 47.5।
ਲੈਣੇ ਆ।
ਠੀਕ ਆ, ਦੇਣੀ ਨਹੀਂ ਪਰ ਕਿਸੇ ਨੇ।
ਹਾਂਜੀ, ਨਾ ਦੇ। ਹਾਂ, ਸਹੀ ਗੱਲ ਆ, ਦੇਣੀ ਨਹੀਂ ਤੋਕੜਾਂ ਵਾਲਾ ਮੁੱਲ ਆ
ਦੇਣੀ ਨਹੀਂ ਇੰਨੇ ਮੁੱਲ ਚ, ਜਾਇਜ਼ ਮੁੱਲ ਆ। 45,000 ਦਾ ਤੋਕੜ ਦਾ ਮੰਗਦੇ ਅੱਜ ਕੱਲ ਲੋਕੀ।
ਤਾਂ ਅੱਜ ਕੱਲ। ਸਹੀ ਗੱਲ ਆ, 10 ਕਿਲੋ ਦੁੱਧ ਵਾਲੀ ਭੈਣ ਨੀ ਤੋਕੜ ਦਾ ਮੰਗੀ ਤੇ 50 52 45 ਹਜ਼ਾਰ ਲੋਕ।
ਠੀਕ ਆ। ਤੇ 2 ਨੰਬਰ ਨਗ ਵੀਰੇ ਸੂਇਆ ਸਵਾਇਆ।
ਇਹ ਬਾਈ ਤਾਜੀ ਸੂਈ ਵੀ ਆ। ਆ ਬੱਚਾ ਬੈਠਾ ਆ ਕਾਲੇ ਰੰਗ ਦਾ, ਕਾਲੇ ਰੰਗ ਦਾ।
ਕਿਹੜਾ ਜੀ? ਥੱਲੇ ਬੈਠਾ ਜਿਹੜਾ ਜੀ?
ਹਾਂ, ਜਮਾਂ ਹੀ ਇਹਦੇ ਨਾਲ ਜਿਹੜਾ।
ਠੀਕ ਠੀਕ ਆ ਜੀ।
ਸੀਲ ਸਾਊ ਇਹ ਵੀ ਬਥੇਰੀ ਆ ਬਾਈ, 10 ਕਿਲੋ ਦੁੱਧ ਤਿਆਰ ਆ ਹੁਣ ਨੈਟ ਇਸ ਟਾਈਮ।
ਇਹਦੇ ਥੱਲੇ
ਹਾਂਜੀ, ਕੰਡਾ ਲਿਆ ਵੇ, ਜੋਕ ਕੇ ਲੈ ਜੇ ਕੋਈ।
ਕੋਈ ਵੀ।
ਬਾਕੀ ਤੈਨੂੰ ਪਤਾ ਮਾੜੇ ਘਰੋਂ ਆਈ ਆ, ਸੇਵਾ ਥੋੜੀ ਜਿਹੀ ਕਰਨੀ ਬਣੀ ਆ।
ਵਹਿੜ ਨਹੀਂ ਮਾੜੀ, ਕੱਦ ਕੁੱਦ ਵੀ ਚੰਗਾ।
10 ਕਿਲੋ ਦੁੱਧ ਦੀ ਕੋਈ ਵੀਰ ਚਵਾਈ ਕਰ ਸਕਦਾ ਹੈ।
ਕੋਈ ਵੀ ਕਰ ਸਕਦਾ ਚਵਾਈ ਗਾਰੰਟੀ ਨਾਲ।
ਬੱਚਾ ਮਗਰ ਮੇਲ ਕਾਫ ਆ।
ਮੇਲ ਕਾਫ ਆ ਬਾਈ।
ਠੀਕ ਆ। ਲਿੱਸੀ ਫਿੱਕੀ ਜ਼ਰੂਰ ਆ ਹਨਾ ਗਰਮ।
ਹਾਂ, ਲਿੱਸੀ ਹੈਗੀ ਹੈ ਜਿਹੜੀ ਤੁਹਾਡੇ ਮੂਹਰੇ ਤੇਰੇ ਸਾਹਮਣੇ।
ਪਰ ਕੱਦ ਕਾਠ ਪੂਰਾ ਚੰਗਾ।
ਕੱਦ ਬਹੁਤ ਚੰਗਾ, ਜਿੱਦੇ ਤਿਆਰ ਹੋ ਗਈ ਵਹਿੜ ਵੇਖੀ ਅਗਲੇ ਸੂਏ ਨੂੰ ਬਣਦੀ। ਕੋਈ ਸਾਂਭਣ ਵਾਲਾ ਭਰਾ ਆ ਗਿਆ, ਕੋਈ ਦੁੱਧ ਪੀਊਗਾ ਨਾਲੇ ਸਾਂਭ ਲੂਗਾ।
ਸਹੀ ਗੱਲ ਆ।
ਵੱਛੀਆਂ ਵਾਲਾ ਭੈਣ ਦਾ ਮੁੱਲ ਆ, ਇਹਦਾ ਕਿਹੜਾ ਕੋਈ ਬਾਹਲਾ ਵੱਡਾ ਮੁੱਲ ਆ।
ਠੀਕ ਆ। ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ।
ਹਾਂ,
ਥਣਾਂ ਦੀ ਫੁੱਲ ਗਾਰੰਟੀ ਆ ਬਾਈ।
ਮੈਂ ਕਹਿੰਦਾ ਜਮਾ ਫੁੱਲ, ਕੱਲੇ ਕੱਲੇ ਤਾਂ ਭਾਂਡੇ 'ਚ ਚੋਲੇ।
ਠੀਕ ਆ।
ਦੁੱਧ ਜਿੰਨਾ ਕਿਹਾ ਓਨਾ ਦੁੱਧ ਹੋਊਗਾ।
ਠੀਕ ਆ।
ਥਣਾਂ ਦੀ ਓਕੇ ਆ।
ਠੀਕ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ, ਯੈਸ ਤੇ ਨੋ।
ਜਿਹੜੇ ਲੈਣੇ ਆ
ਹਾਂ,
38,000 ਦੀ ਦੇ ਦਾਂਗੇ ਯਾਰ ਬਾਈ, ਹੋਰ ਦੱਸ।
ਇਹ
ਹਾਂ, ਮੁੱਲ 40 ਕਰਾ ਲਾ, ਕੋਈ 42 ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ।
ਜਿੰਨਾ ਮਰਜ਼ੀ ਕਰਾ ਲਾ। ਠੀਕ ਆ।
ਹਾਂਜੀ,
ਨਗ ਨੰਬਰ ਆ ਗਿਆ 3, ਸਿੰਗਾਂ ਵਾਲੀ, ਮਾਰਦੀ ਮੁਰਦੀ ਤਾਂ ਨਹੀਂ?
ਸਿੰਗਾਂ ਵਾਲੀ ਮਾਰਦੀ ਮੂਰਦੀ ਤਾਂ ਜਮਾਂ ਨਹੀਂ, ਉਹ ਤਾਂ ਵਿਚਾਰੀ ਆਪ ਡਰਦੀ ਆ ਉਹਦੇ ਕਹਿਣਾ।
ਠੀਕ ਆ। ਇਹ ਆਪਾਂ ਇਹ ਤੋਂ ਡਰਦੇ, ਆਪਣੇ ਤੋਂ ਡਰਦੀ ਆ।
ਤੋਕੜ ਗੱਭਣ ਆ ਬਾਈ ਇਹ। ਇਹ ਆਪਾਂ ਤੋਂ ਡਰਦੀ ਆ।
ਠੀਕ ਆ ਜੀ।
3 ਮਹੀਨੇ ਦੀ ਗੱਭਣ, ਚੈੱਕ ਪਾਸ, 10 ਕਿਲੋ ਦੁੱਧ ਅਗਲੇ ਦੇ ਘਰੋਂ ਚੋ ਕੇ ਲਿਆਂਦੇ ਸੀ, ਆਪਣੇ ਘਰੇ 7 ਕਿਲੋ ਹੀ ਆ ਬਾਈ ਹੁਣ ਇਸ ਟਾਈਮ।
ਠੀਕ। ਹੁਣ 7 ਰਹਿ ਗਿਆ, ਘਟ ਗਈ, ਓਪਰਾ ਕਰ ਗਈ।
ਹਾਂ, ਓਪਰਾ ਕਰ ਗਈ ਆ, ਦਾਣਾ ਦੂਣਾ ਪਕੌੜੀਆਂ ਪਕਾੜੀਆਂ ਵਾਲਾ ਪਾਉਂਦੇ ਸੀ, ਉਹ ਆਪਾਂ ਕਿੱਥੇ ਇੰਨਾ ਪਾਉਣਾ, ਤੈਨੂੰ ਪਤਾ ਚੋਕਰ ਚਾਕਰ ਛੱਡ ਦਈਦਾ।
ਇਹ ਤਾਂ ਗੱਲ ਹੈਗੀ।
2 ਦਿਨਾਂ 'ਚ ਵੇਚਣਾ ਹੁੰਦਾ ਪਸ਼ੂ ਲਿਆ ਕੇ ਆਪਾਂ।
ਆਪਣੇ ਤਾਂ ਐ ਨਾ ਫਿਰ ਤੁਰਿਆ ਫਿਰਦਾ ਪਸ਼ੂ, ਆ ਗਿਆ ਉੱਠ ਗਿਆ।
ਹਾਂ, ਬਾਕੀ ਹੁਣ ਚੋਈ ਵਾਲਾ 2 ਡੰਗ ਚੋਲੇ, 4 ਡੰਗ ਚੋਲੇ, ਕੋਈ ਇਤਰਾਜ਼ ਨਹੀਂ।
7 ਕਿਲੋ ਜੋਖ ਕੇ ਲੈ ਜੇ।
ਹਾਂ, 7 ਕਿਲੋ ਜੋਖ ਕੇ ਲੈ ਜੇ।
ਤੇ ਕਿੰਨੇ ਮਹੀਨੇ ਦੀ ਗੱਭਣ ਆ?
3 ਮਹੀਨੇ ਦੀ ਚੈੱਕ ਪਾਸ ਆ ਬਾਈ, ਉਹ ਆਪਾਂ ਚੈੱਕ ਕਰਾਈ, ਅਗਲਾ ਆਪਦਾ ਡਾਕਟਰ ਲਿਆਵੇ।
ਠੀਕ ਆ। ਠੀਕ ਆ। 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ।
ਹਾਂਜੀ,
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ,
ਇਹਦੀ ਕਿੰਨੀ ਕੀਮਤ ਆ ਬਾਈ?
ਇਹਦਾ ਮੁੱਲ ਕਰਾ ਲੇ ਕੋਈ 25 ਕਰਾ ਲੇ, ਕੋਈ 26 ਕਰਾ ਲੇ, 23,000 ਦੀ ਦੇ ਦਾਂਗੇ ਆਪਾਂ, ਮਾਣ ਤਾਨ ਕਰ ਦਾਂਗੇ ਕੋਈ ਨੀ।
ਹੋ ਜੂ ਮਾੜਾ ਮੋਟਾ 23,000 ਚੋਂ ਹੈ।
ਹਾਂ,
23,000 ਦੀ ਬਾਈ ਕਹਿੰਦਾ ਦੇ ਦਾਂਗੇ, ਮਾੜਾ ਮੋਟਾ ਮਾਣ ਤਾਨ,
ਜੇ ਕੋਈ ਜੋੜੇ ਵਾਲਾ ਹੋਇਆ ਆਪਾਂ ਜੋੜੇ 'ਚ ਵੀ ਕਰ ਦਾਂਗੇ, ਇਹਨਾਂ ਜੋੜੇ 'ਚ ਕਰ ਦਾਂਗੇ ਖੁੱਲਾ ਮਾਣ ਤਾਨ,
ਖੁੱਲਾ ਹੀ ਮਾਣ ਤਾਨ ਹੋ ਜੂਗਾ। ਤਿੰਨੇ ਹੀ ਲੈ ਜੇ ਬਾਈ, ਇਕੱਠੀਆਂ ਹੀ ਕੋਈ
ਤਿੰਨਾਂ 'ਚ ਵੀ ਕਰ ਦਾਂਗੇ ਮਾਣ ਤਾਨ, ਕੋਈ ਨੀ, ਖੁੱਲਾ ਹੀ ਕਰ ਦਾਂਗੇ, ਬੇਫਿਕਰ ਹੋ ਕੇ ਆ ਜੇ।
ਬੇਫਿਕਰ ਹੋ ਕੇ ਆ ਜਾ। ਠੀਕ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ।
ਧੰਨਵਾਦ।